ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਉੱਚੀ ਜਗ੍ਹਾ ਤੋਂ ਸ਼ੁਰੂ ਕਰਾਂਗੇ,
ਉੱਚੀਆਂ ਗੱਲਾਂ।
ਅੱਜ ਉੱਚੀਆਂ ਉੱਚੀਆਂ ਗੱਲਾਂ ਕਰਾਂਗੇ। ਅਸੀਂ ਪਿੰਡ ਦੇ ਟੌਪ ਪਰ ਖੜੇ ਹਾਂ ਹੁਣ, ਨਾ ਟੌਪ ਨਹੀਂ, ਆਪਣੀ ਛੱਤ ਦੇ ਟੌਪ ਪਰ ਖੜੇ ਹਾਂ, ਜਿੱਥੋਂ ਕਿ ਮੇਰਾ ਸਾਰਾ ਪਿੰਡ ਦਿਖ ਰਿਹਾ।
ਉਹ ਦਰਿਆ ਦੀਆਂ ਪਹਾੜੀਆਂ ਵੀ ਦਿਖਾ ਦੇ।
ਦਰਿਆ ਵਾਲੀ ਪਹਾੜੀ, ਹਾਂ ਇੱਥੋਂ ਪਹਾੜ ਵੀ ਦਿਖਦੇ ਆ, ਹਿਮਾਲਿਆ ਵਾਲੀ ਪਹਾੜੀਆਂ ਦਿਖਦੀਆਂ। ਹਾਂ
ਨਹੀਂ ਫਿਰ ਤਾਂ ਮੈਨੂੰ ਤੇ ਵੀ ਕਹਿੰਦੇ ਵੀ ਉਹ ਲਾਈਟਾਂ ਤੇ ਮਾਤਾ ਦੀਆਂ ਲਾਈਟਾਂ ਦੇਖਦੀਆਂ ਰਿਹਾ, ਹੁਣ ਦੇਖਣੀਆਂ ਗਰਮੀ ਚ।
ਨਾ ਦਿਖਦੀਆਂ ਹੁੰਦੀਆਂ ਜਦ ਮੌਸਮ ਸਾਫ਼ ਹੁੰਦਾ ਨਾ ਐਨ, ਫਿਰ ਦਿਖਦੀਆਂ ਹੁੰਦੀਆਂ।
ਸਾਡੇ ਪਹਿਲੇ ਹੇਠਾਂ ਸਾਡੇ ਹੇਠਲੀ ਸੱਤ ਪਰ
ਸਾਡੇ ਇੱਧਰ ਇੱਧਰ ਨੂੰ ਨਾ ਮਾਤਾ ਨੈਣਾ ਦੇਵੀ ਦਾ ਮੰਦਿਰ ਆ, ਇੱਥੇ ਨਾ ਜਦੋਂ ਮੌਸਮ ਸਾਫ਼ ਹੁੰਦਾ ਨਾ ਉਹ ਲਾਈਟਾਂ ਦਿਖਦੀਆਂ ਹੁੰਦੀਆਂ।
ਉਹ ਦੇਖ ਯਾਰ, ਉਰੇ ਦਿਖਦਾ ਸਾਫ਼ ਤਾਂ। ਉਹ ਦੇਖ, ਸਭ ਤੋਂ ਉੱਚੀ ਪਹਾੜੀ ਆ ਉਹ, ਪ- ਦਿਖਦੇ ਨਹੀਂ ਫਿੱਕੀ ਫਿੱਕੀ।
ਕਿੱਥੇ? ਹਾਂ ਹਾਂ ਹਾਂ, ਇੱਧਰ ਆ ਪਿੱਛੇ। ਕਰੋਨਾ ਟਾਈਮ ਦੇਖਿਆ ਤਾਂ ਜਾਂ ਪਿੱਛੇ ਦੇਖਣ ਲੱਗ ਗਏ ਤੇ ਬਰਫ਼ ਵਾਲੇ ਪਹਾੜ, ਹਿਮਾਲਿਆ ਵਾਲੇ,
ਹੂੰ
ਹਾਂ, ਉਧਰ ਕੈਨੇਡਾ ਵਾਲੀ ਪਹਾੜੀ ਵੀ ਦਿਖਦੀ ਨਹੀਂ ਬਰਫ਼
ਕੈਨੇਡਾ ਵਾਲੇ ਪਹਾੜੀਆਂ, ਨੀਲਾ ਆਸਮਾਨ ਹੋਇਆ, ਨੀਲਾ ਸੁਰਖ ਨੀਲਾ।
ਉਹਦੇ ਜੋ ਐਨ ਦੇਖੀ ਕਰਨੀਆਂ ਲਾਈਟਾਂ ਬਾਬੂ,
ਹਾਂ ਲਓ ਵੀ ਹੁਣ ਕਿਆ ਕਹਿੰਦਾ, ਚੱਕਿਆ ਨਹੀਂ ਫੋਨ ਉਹਨੇ?
ਸਾਡੇ ਹੇਠਲੀ ਸੱਤ ਪਰ ਤਾਂ ਐਨ ਦੇਖਦੀਆਂ
ਤੇ ਕਹਿੰਦੇ ਜਨਾਬ
ਹਾਂ ਸਾਡਾ ਥੋੜ੍ਹਾ ਜਿਹਾ ਕੰਮ ਖੜ ਗਿਆ ਕਿਉਂਕਿ ਸਾਡੇ ਕਾਰੀਗਰ ਨੇ ਥੋੜ੍ਹੀ ਜਿਹੀ ਨਾ ਆਹ ਵਿੰਗੀ ਕਰਤੀ ਆਹ।
ਨਾ।
ਇਹ ਹੁਣ ਪਤਾ ਨਹੀਂ ਤੈਂ ਕਾਣ ਪਾਈ ਆ ਕਿ ਉਹਨੇ ਕਾਣ ਪਾਈ ਆ।
ਉਹਨੂੰ ਜਗ੍ਹਾ 'ਚ ਕਾਣ ਲੱਗਦੀ ਤੁਹਾਡੀ ਚ।
ਹਾਂ
ਯਾਰ ਤੇਰੀ ਆ।
ਬੜੀ ਸੇਵਾ ਕਰਨ ਲੱਗਿਆ ਉਹਦੀ, ਦੇਖੀ
ਸੇਵਾ ਨਾ ਮੇਵਾ ਮਿਲਣਾ।
ਸ਼ਾਂਤੀ ਹੁਣੀ ਆ ਗਈ ਸਵੇਰੇ।
ਆਹੋ, ਨਾ ਨਾ ਵਧੀਆ ਕਰਿਆ,
ਮੈਂ ਕਰਾਤੀ, ਮੈਂ ਕੱਲ੍ਹ ਛੁੱਟੀ ਕਰ ਲਓ ਭਾਈ ਅੱਜ, ਤੇ ਜਾਂ ਕੱਲ੍ਹ ਕੱਲ੍ਹ ਬਗੈਰ ਦੱਸੇ ਛੁੱਟੀ ਕਰ ਲਈ ਉਹਨਾਂ ਨੇ।
ਉਹੀ ਗੱਲ ਆ। ਉਹ ਵੀ ਹੁਣ ਚਾਵਲ ਦੀਆਂ ਗਈਆਂ ਦੀਆਂ,
ਹਾਂ
ਲੈ
ਹੋਰ ਕਹਦੀਆਂ ਆਪਣੇ ਟਾਈਮ ਨਾਲ ਆਉਂਦੀਆਂ ਨੌ ਵਜੇ।
ਦੇਵੀ ਨਹੀਂ
ਹਾਂ,
ਹਾਂ
ਚੱਕਿਆ ਨਹੀਂ ਯਾਰ ਫੋਨ ਬਾਈ ਨੇ।
ਕਿੰਨੇ ਕੋਲ ਚੱਕਿਆ ਨਹੀਂ?
ਬੜਾ ਜਾਇਆ ਵੇ ਆ, ਚਾਬੀ ਲੈ ਜਾ ਮੋਟਰਸਾਈਕਲ ਦੀ।
ਹਾਂ ਤੂੰ ਹੀ ਜਾ ਕੰਦੂ ਯਾਰ।
ਮੈਂ ਚੱਲਿਆ, ਇਹਨੇ ਵੜ ਦੇਣਾ।
ਹਾਂ
ਹੂੰ। ਦੇਖੀਏ ਕੰਮ ਆ ਕਾਰ।
ਨਹੀਂ ਜਾਵਾਂ ਫਿਰ ਮੈਂ। ਜਦ ਤੁਹਾਨੂੰ ਕਹੀਗਾ ਪੌੜੀ ਬਣਾ ਲਓ, ਪੌੜੀ ਉੱਪਰ ਤੱਕ ਲੰਬੀ ਆ ਜਾਏ ਕਰਨੀ ਤੀ ਯਾਰ।
ਉਹੀ ਤਾਂ ਗੱਲ।
ਉਹ ਆ ਵੀ ਲੰਬੀ ਐ, ਮੈਂ ਤਾਂ ਨਹੀਂ ਉੱਧਰ ਲਾਉਂਦਾ ਹੈਗਾ, ਮੈਂ ਉਹੀ ਨਾ ਪੈਸੇ ਨਿੰਮੇ ਨਾਲ ਵੀ
ਹਾਂ
ਇਹ ਤਾਂ ਬਾਈ ਗਿਰਨੇ ਵਾਲਾ ਕੰਮ ਆ, ਉਰੇ ਰੱਸੀ ਰੱਸੀ ਪਾਓ।
ਉੱਧਰ ਪਏ ਹੈ। ਐ ਨਾ ਪੌੜੀ ਹਿਲਦੀ ਨਹੀਂ ਤੇਰੀ ਉਰੇ ਤੇ।
ਹੂੰ।
ਮੈਂ ਉੱਧਰ ਲਾਤੀ ਤਾਂ ਉੱਧਰ ਖਤਰਾ ਹੈ ਨਿੰਮੇ ਵਾਲੀ ਸਾਈਡ।
ਹਾਂ,
ਹੁਣ ਉੱਧਰ ਲਾਉਂਗਾ, ਇੱਟਾਂ ਲਾ ਕੇ ਨਾ ਉੱਚੀ ਜਾ ਕੇ ਫੇਰ ਲਾਉਂਗਾ ਉੱਧਰ।
ਹੁਣ ਤਾਂ ਕੰਮ ਨਿਬੜੇ ਜਾਣਾ ਤੇਰਾ, ਇੰਨਾ ਕਿੰਨਾ ਚੜੀ ਜਾਣਾ ਉੱਪਰ ਬਾਰ-ਬਾਰ।
ਹੁਣ ਤਾਂ ਕੰਮ ਖਿੱਚੇ ਹੋ ਗਿਆ।
ਹਾਂ
ਨਾ ਹੁਣ ਮੈਂ ਉੱਪਰ ਲਿਪੇ ਲਿਆਉਣੇ ਇਹ,
ਉੱਪਰ ਦਾ ਲਿਪ ਕੇ ਸਾਰਾ ਥੱਲੇ ਉੱਪਰ ਦਾ ਕੰਮ ਨਿਬੇੜ ਕੇ ਸੁੱਟ ਤੇਰੀ ਅੱਜ ਥੱਲੇ।
ਹੋਰ ਕਿਆ, ਫੇਰ ਥੱਲੇ ਉਤਰਨਾ ਵਾ।
ਹਾਂ ਉੱਪਰ ਆ ਜਿਹੜਾ ਥੱਲੇ ਥੱਲੇ ਸਾਰਾ ਲਿਪ- ਯਾਰ ਤੇਰਾ
ਉਹ ਗੇਟ 'ਚ ਨਾ ਲੰਘ ਜੀ ਆਉਣਾ ਚੁੱਪ ਕਰਕੇ।
ਉਹ ਹਾਂ, ਉਹ ਤੇਰਾ ਉਹ ਯਾਰ ਇਹਦਾ ਤਾਂ ਕਰ ਪਾਣੀ ਸਾਰੇ ਉਹਦੇ ਵਿੱਚ ਜਾਂਦਾ, ਕੰਧ 'ਚ ਪਾਣੀ ਯਾਰ। ਆਹ ਆਹ
ਉਹ ਕੰਧ ਦੇ ਹੇਠਾਂ ਪੈ ਪੈਣਾ ਬਾਈ, ਹੇਠਾਂ
ਕਿੱਥੇ ਆ?
ਉਹਨੇ ਪੈਪ ਪਾਣਾ ਪਲੰਬਰ ਵਾਲਿਆਂ ਨੇ।
ਪੈ ਪੈਣਾ ਤਾਂ ਤੇਰੀ ਸਲਾਹ ਵਾ। ਉਹ ਆ ਉੱਪਰ ਦਾ ਰੱਖਿਆ ਹੋਇਆ ਆਪਾਂ ਨੇ ਪੈਪ ਕੰਧ ਦੇ, ਕਿੱਥੇ ਪਾਇਆ ਉਹਨੇ?
ਅੱਛਾ ਪੈਪ ਪਾਇਆ ਨਹੀਂ ਹੈਗਾ ਇਹ।
ਮੈਂ ਉਦੋਂ ਤੈਨੂੰ ਕਹੀਦਾ ਗਿਆ ਪਾ ਦੇ।
ਅੱਛਾ ਹੁਣ ਉਹ ਰੱਖ ਦੋ ਤੇ ਵਾੜਿਆ ਨਹੀਂ ਹੈਗਾ ਇਹਦੇ ਵਿੱਚ।
ਆਹੋ ਹਾਂ, ਉਹਦੇ ਵਿੱਚ ਨਹੀਂ ਵਾੜਿਆ ਹੈਗਾ, ਤਾਂ ਪੈ ਪੈ ਜਾਣਾ ਫਿਰ ਕਿਤੇ ਪਾਸੇ ਨਹੀਂ ਸਲਾਹ ਪਾਉਣੀ ਆਪਣੇ ਕੋਲ।
ਅੱਛਾ ਅੱਛਾ ਅੱਛਾ
ਇੱਟਾਂ ਪਰ ਤਾਂ ਪਿਆ ਇਹ ਚਾਰ ਇੰਚ ਪਰ।
ਬੜੇ ਸੁਣਤੇ ਤਾਂ ਨਹੀਂ ਕੁਛ।
ਸਭ ਘੜਮ ਚੌਧਰੀ ਬਣੇ ਫਿਰਦੇ ਆ, ਕੋਈ ਨਹੀਂ ਸੁਣਦਾ ਹੈਗਾ।
ਇੱਥੇ ਫੜਦਾ ਉਹ ਤੂੰ
ਮੈਂ ਜਾ ਹੁਣ ਥੱਲੇ, ਬਹੁਤ ਖਤਰਾ ਲੱਗਦਾ ਇੱਥੇ ਉਤਰਨ ਲੱਗੇ ਨੂੰ, ਡਰ ਲੱਗਦਾ ਡਰ। ਮੈਂ ਵੀਡੀਓ ਥੋੜ੍ਹੀ ਜਿਹੀ ਪੋਜ਼ ਕਰ ਲਈ ਇੱਕ ਵਾਰੀ। ਬਸ ਇੱਥੇ ਹੀ ਲੱਤ ਘਮਾਉਣੀ ਥੋੜ੍ਹੀ ਜਿਹੀ ਔਖੀ ਲੱਗਦੀ ਹੈ, ਬਾਕੀ ਤਾਂ ਫਿਰ ਬੰਦਾ ਉਤਰੀ ਜਾਂਦਾ।
ਨਾ ਫਿਰ ਹੁਣ ਚੱਕ ਕੇ ਉਹ ਨਿੰਮੇ ਵਾਲੀ ਸਾਈਡ ਲਾ ਦੇਣੀ, ਪੌੜੀ ਵਾਲੀ ਸਾਈਡ ਇਹ ਉੱਥੇ ਬੰਨ੍ਹਦੇ ਨਹੀਂ ਪਿੱਲਰ ਨਾਲ ਆਪਾਂ ਨੇ।
ਹੂੰ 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 ਹੁਣ ਤੇਰਾ ਕੰਮ ਨਿਬੜੇ, ਚੱਲ ਨਿਬੜੇ ਜਾਣਾ।
ਹਾਂ, ਬਾ ਨਿਬੜ ਗਿਆ ਉੱਪਰ ਲੱਗਦਾ।
ਲੈ ਵੀ ਥੱਲੇ ਆ ਗਏ।
ਕੱਲੇ ਸੈੱਟ ਹੋ ਜਾਣੇ ਤੇ ਜੇ ਹਵਾ ਨਾ ਚੱਲਦੀ ਸੀ।
ਇੱਧਰ ਪਿੱਛੇ ਕਿੰਨਾ ਕੁ ਪਾਣੀ ਖੜਾ? ਪਿੱਛੇ ਤਾਂ ਠੀਕ ਹੀ ਆ। ਆਹੀ ਚੱਲ ਸੁੱਕੇ ਜਾਣਾ ਇਹ ਤਾਂ ਹੁਣ, ਇੰਨਾ ਕੁ ਧੁੱਪਾਂ ਨੇ ਖਿੱਚ ਲੈਣਾ ਪਾਣੀ ਸਾਰਾ ਇਹ। ਮੈਂ ਜਾ ਕੇ ਹੁਣ ਕਟਰ ਲਿਆ ਵਾਂ ਤੇ ਲਾ ਵੀ ਹੁਣ ਲਾਈਵ ਵਿੱਚ ਤੁਹਾਨੂੰ ਥੱਲੇ ਦਾ ਵੀ ਦਿਖਾ ਦਿੰਦਾ ਕਮਰਾ ਕਿੰਨਾ ਲਸਕ ਲਸਕ ਕਰ ਰਿਹਾ ਸਾਡਾ। ਲੰਘ ਗਿਆ ਗਿੰਦੂ, ਬੜੀ ਫੁਰਤੀ ਮਾਰੀ ਉਹਨੇ। ਨਾਲ ਨਾਲ ਦੀ ਨਾਲ ਸੁੱਕੀ ਜਾਂਦਾ ਇਹ।
ਹਾਂਜੀ,
ਹਾਂ ਬਈ,
ਹੋ ਗਿਆ ਪਲੇਨ ਜੀ।
ਹਾਂ ਐਨ ਪਲੇਨ ਹੋ ਗਿਆ ਯਾਰ। ਆ ਤਾਂ ਐਂ ਲੱਗਦਾ ਜਿਵੇਂ ਸਾਲਾ ਕਿਆ ਕਹਿੰਦੇ ਹੁੰਦੇ ਉਹ ਹੁੰਦਾ ਫਰਸ਼ ਪਾਇਆ ਹੁੰਦਾ।
ਇਹ ਸਫਾਈ ਪਹਿਲਾਂ ਹੋਵੇ ਨਾ ਜੀ ਫੇਰ।
ਹਾਂ, ਇਹਦੇ ਪਰ ਇੱਕ ਵਾਰੀ ਪ੍ਰਾਈਮਰ ਮਾਰਿਆ ਸੀ, ਹੁਣ ਉਹ ਆਪਣੀ ਪੁੱਟੀ ਵੱਜ ਰਹੀ ਹੈ ਇਹ।
ਅੱਜ ਲੁਧਿਆਣੇ ਜਾਣਾ ਤਾਂ ਤੇ ਉਹ ਸਾਡਾ ਰਹਿ ਗਿਆ ਜਾਣਾ ਤਾਂ ਉਹ ਕਿਉਂਕਿ ਗੱਡੀ ਨਹੀਂ ਮਿਲੀ, ਗੱਡੀ 'ਚ ਸਮਾਨ ਆਉਣਾ, ਲਾਈਟਾਂ ਲੂਟਾਂ। ਮੈਂ ਕਿਹਾ ਹੁਣ ਉਹ ਕਮਰਾ ਆਪਣਾ ਅੱਜ ਰੰਗ ਦਾ ਹੋ ਜਾਣਾ, ਮੈਂ ਉਹ ਕਮਰੇ 'ਚ ਲਾਈਟ ਬਲਦੀ ਕਰਦੇ ਯਾਰ। ਅਤੇ ਅੱਜ ਅਸੀਂ ਜਾਣਾ ਦਰਵਾਜ਼ੇ ਵਾਲੇ ਕੋਲ ਵੀ ਜਾ ਕੇ ਆਉਣਾ, ਵੀ ਉਹ ਆਪਣਾ ਨਾਪ ਨੂਪ ਲੈ ਕੇ ਇੱਥੇ ਦਰਵਾਜ਼ਾ ਬਣਾਵੇ। ਠੀਕ ਹੈ ਜੀ, ਇਹ ਕਰਾਂਗੇ ਸਾਰਾ ਕੁਝ। ਟਾਈਲਾਂ ਵਾਲਾ ਟਾਈਲਾਂ ਵਾਲਾ ਹਾਲੇ ਤੱਕ ਆਇਆ ਨਹੀਂ ਹੈਗਾ ਅਤੇ ਲਾਈਟ ਆ ਗਈ। ਮੈਂ ਸਵੇਰੇ ਫੋਨ ਕਰਿਆ ਸੀ ਟਾਈਲਾਂ ਵਾਲੇ ਨੂੰ, ਉਹ ਕਹਿੰਦਾ ਵੀ ਲਾਈਟ ਤਾਂ ਹੈ ਨਹੀਂ, ਮੈਂ ਕਾਹਤੇ ਆਵਾਂ। ਅਤੇ ਹੁਣ ਲਾਈਟ ਆ ਗਈ, ਮੈਂ ਕਿਹਾ ਵੀ ਆ ਜਾ। ਕਹਿੰਦਾ ਤੇਰਾ ਰੱਬ ਤੇਰਾ ਭਲਾ ਕਰੇ ਮੈਨੂੰ, ਕਹਿੰਦਾ ਕਿਆ ਕਹਿੰਦਾ ਕਹਿੰਦਾ ਮੈਨੂੰ ਕਿਸੇ ਦੇ ਭੋਗ ਪਰ ਜਾ ਕੇ ਆਉਣਾ ਉੱਥੇ ਅਤੇ ਫਿਰ ਲੇਟ ਆਊਂਗਾ ਮੈਂ। ਲਾ ਬਾਈ, ਹੁਣ ਤੁਹਾਨੂੰ ਫਰੰਟ 'ਤੇ ਦਿਖਾ ਦਈਏ ਇੱਕ ਵਾਰੀ। ਮੋਟਰ ਕਿਹਦੀ ਚੱਲਦੀ ਆ? ਉਹ ਤਾਂ ਕੱਲ੍ਹ ਅਸੀਂ ਭਰ ਲਿਆ ਤਾ, ਗਲਤੀ ਕਰਤੀ ਮਿੱਟੀ ਪੈ, ਹੁਣ ਸਾਰਾ ਗੰਦ ਮੰਦ ਇਹਦੇ ਪਰ ਸਿੱਟੀ ਜਾਂਦੇ ਯਾਰ ਇਹ। ਚਲ ਕੋਈ ਨਾ, ਮਿੱਟੀ ਜਿਹੜੀ ਉੱਪਰਲੀ ਟਰੀਟ ਵਾਲੀ ਮਿੱਟੀ 'ਤੇ ਲੈ ਕੇ ਆਊਂਗਾ ਸਾਫ਼ ਆਪਾਂ ਵਧੀਆ। ਸਾਈਡ ਕਰਕੇ ਨਾ ਥੋੜ੍ਹਾ ਜਿਹਾ ਇੱਕ ਫੁੱਟ ਥੱਲੇ ਕਰਕੇ ਫਿਰ ਥੱਲੇ ਚੂਨਾ ਪਾਉਣਾ ਇੱਕ ਵਾਰੀ ਮੈਂ, ਉਸ ਦੇ ਉੱਪਰ ਸਾਫ਼ ਮਿੱਟੀ ਪਾਉਣੀ ਹੈ। ਮਿੱਟੀ ਚੱਕ ਹੋਊਗੀ ਥੋੜ੍ਹੀ ਜਿਹੀ, ਖੇਤਾਂ ਵਾਲੀ ਪਿਓਰ ਵਧੀਆ ਮਿੱਟੀ ਲੈ ਕੇ ਆਵਾਂਗੇ। ਜਿਹੜੀ ਪਾ ਕਾਰ ਪਾਰਕਿੰਗ ਦਾ ਆਪਣਾ। ਲੈ ਵੀ ਹੁਣ ਘਰਾਂ ਕੰਮ ਇੱਕ ਖਰਾਬ ਹੋਇਆ ਹੋਇਆ, ਦੇਖੀ ਜਾ ਕੇ ਕੀ ਬਣਦਾ ਉਹਦਾ। ਸਾਹਮਣੇ ਤੇ ਦਿਖਾਉਂਦਾ ਉੱਪਰ ਦੀ ਇੱਕ ਵਾਰੀ। ਲਾ ਸਾਹਮਣੇ ਦਿਖਦਾ ਆਹ ਲੱਗ ਗਿਆ ਜੰਗਲ ਆਪਣਾ। ਹੁਣ ਮੀਂਹ ਪਿਆ ਨਾ ਇਹਦੇ ਵਿੱਚ, ਰੇਤੇ ਵਿੱਚ ਦੇਖੋ ਪਣਾ ਦਿਖ ਰਿਹਾ, ਪਣਾ ਪਿਆ ਰੇਤੇ ਦੇ ਵਿੱਚ। ਕੱਲ੍ਹ ਆਪਾਂ ਨੇ ਰੇਤਾ ਹੀ ਮੰਗਾ ਲਿਆ ਹੋਰ, ਹੁਣ ਲਾਸਟ ਰੇਤਾ ਹੋਇਆ, ਇਸ ਤੋਂ ਬਾਅਦ ਨਹੀਂ ਮੰਗਾ ਹੋਣਾ ਹੈਗਾ। ਫੁੱਲ ਐਂਡ ਫਾਈਨਲ ਹੈ ਬਸ, ਇਹਦੇ ਨਾਲ ਸਰ ਜੂਗਾ ਆਪਣਾ ਐਨ ਖੁੱਲ੍ਹਾ ਡੁੱਲਾ। ਇਹ ਤੁਹਾਨੂੰ ਦੱਸਦਾ ਵੀ ਕਿੱਥੇ ਵਰਤੋਂ ਚ ਆਉਣਾ ਆਪਣੇ।
ਜਾਂ ਜਾਂਦੇ ਧੋ ਕੇ ਰੱਖ ਕੇ ਜਾਇਆ ਕਰੋ ਇਹਨੂੰ।
ਇਹ ਮੈਂ ਥੋੜੀ ਲਬੇੜੇ, ਉਹਨਾਂ ਨੇ ਲਬੇੜੇ ਵੇ ਯਾਰ।
ਹਾਂ, ਇਹ ਰੇਤਾ ਇੱਥੇ ਪੈਣਾ, ਇੱਥੇ ਬਜਰੀ ਪੈ ਕੇ ਇਹਨੂੰ ਕੱਚਾ ਕਰਕੇ ਇਹਦੇ 'ਤੇ ਟਾਇਲ ਲੱਗਣੀ ਆਪਣੀ, ਇੱਥੇ ਲਪਾਈ ਹੋ ਜਾਣੀ। ਮੈਂ ਤਾਂ ਕਿਹਾ ਵੀ ਇੱਥੇ ਟਾਇਲ ਲੱਗ ਜੂ, ਕਹਿੰਦਾ ਟਾਇਲ ਲੱਗਣੀ ਨਹੀਂ ਹੈਗੀ, ਕਿਉਂਕਿ ਕਹਿੰਦਾ ਵੀ ਟਾਇਲ ਇੱਥੇ ਗਿਰ ਸਕਦੀ ਹੈ, ਇੰਨੀ ਪਕੜ ਘੱਟ ਹੁੰਦੀ ਕਿ ਲੈਂਟਰ ਆ ਇਹ, ਇਹਦੇ ਉੱਪਰ ਲੱਗ ਜੂਗੀ ਟਾਇਲ। ਕੱਚਾ ਕਰਕੇ ਵੀ ਐਨ ਸਿੱਧਾ ਇਹ ਸਾਰੇ 'ਚ ਪੈਣਾ ਰੇਤਾ ਉਹ। ਇੱਕ ਮੈਨੂੰ ਇਹ ਦੱਸਿਓ ਵੀ ਜੇ ਕੋਈ ਬੰਦਾ ਦੇਖਦਾ ਇੱਥੇ ਤੱਕ ਵੀਡੀਓ ਦੇਖੀ ਕਿਸੇ ਨੇ, ਵੀ ਆਪਾਂ ਨੇ ਇਹਦੇ ਪਰ ਲੁੱਕ ਪਵਾ ਦੀ, ਲੁੱਕ ਪਵਾ ਕੇ ਫਿਰ ਉਹ ਬਜਰੀ ਪਵਾਈਏ। ਮੈਨੂੰ ਸਾਫ਼ ਕਰਕੇ ਸਾਰੇ ਨੂੰ ਨਾ ਇਹਦੇ ਪਰ ਇੱਕ ਵਾਰ ਲੁੱਕ ਪਵਾ ਦਿੰਦੇ ਸਾਰੇ ਪਰ ਚਾਰੇ ਪਾਸੇ। ਡਿਸ਼ ਵਾਲਾ ਤਾਂ ਪੁਆਇੰਟ ਗਲਤ ਦਿੱਤੇ ਹੋਏ ਆ ਬਾਈ ਨੇ ਨੇ ਡਿਸ਼ ਅੱਜ ਕੱਲ੍ਹ ਕਿਹੜੇ ਲੱਗਦੇ ਡਿਸ਼ਾਂ ਤਾਂ ਨੈੱਟ ਪਰ ਚੱਲਦਾ ਸਾਰਾ ਕੰਮ ਹੈ। ਤਾਂ ਮੈਂ ਇੱਥੇ ਥੱਲੇ ਮੈਂ ਕਹਿੰਦਾ ਸਫਾਈ ਕਰਵਾ ਕੇ ਲੁੱਕ ਪਵਾ ਲਾਂਗੇ ਇੱਕ ਵਾਰੀ।
ਹਾਂਜੀ ਵੀਰ, ਲੁੱਕ ਪਵਾਓ ਇੱਕ ਵਾਰ,
ਹਾਂ,
ਕੋਈ ਲੋੜ ਨਹੀਂ ਕਰਨੀ, ਲੁੱਕ ਪਵਾ ਕੇ ਪਰਾਂ ਕਰ ਦੋ ਬਸ, ਉੱਪਰ ਤੇ ਉਹ ਕਰ ਦੋ,
ਫਿਰ ਜਿਹੜਾ ਯਾਰ ਉਹਨੇ ਬੈਂਡ ਕੱਢਣਾ, ਫਿਰ ਨਵੀਂ ਗਲੀ ਕੱਢਣੀ ਪੈਣੀ ਹੈ ਕਿ ਉਹਦੇ ਵਿੱਚ ਜੁੜ ਜੂ?
ਉਹਦੇ ਵਿੱਚੇ ਝੋਨਾ।
ਹਾਂ
ਹਾਂ, ਸਿੱਧਾ ਆਪਾਂ ਨੇ ਹੇਠਾਂ ਲਾ ਦੇਣਾ ਇਹ।
ਹਾਂ,
ਹੁਣ ਉਹਦਾ ਕੈਂਸਲ ਹੀ ਕਰਤੀ ਆਪਾਂ ਨੇ ਯਾਰ।
ਉਹ ਤਾਂ ਕੱਲ ਮੈਨੂੰ ਜਦ ਆਇਆ ਮੇਰੇ ਕੋਲ ਪਲੰਬਰ, ਉਹ ਤਾਂ ਕਹਿੰਦਾ ਜਿਹੜੀ ਆਹ ਤੇਰੀ ਕੰਧ ਹੋਣੀ ਹੈ, ਕਹਿੰਦਾ ਇਹਦੇ ਵਿੱਚ ਪਾਉਣਾ ਪਾਈਪ।
ਯਾਰ ਉਹਦਾ ਆਪਣਾ ਗੈਸ ਵਾਲੇ ਦਾ ਕਹਿੰਦਾ ਵਾ, ਉਹਦਾ ਲੋੜ ਹੀ ਨਹੀਂ ਹੈਗੀ ਗੈਸ ਵਾਲਾ, ਆਪਣੇ ਊਂ ਵੀ ਉੱਪਰ ਨੂੰ ਉਹਨੂੰ ਕਹਿਣਾ ਕੰਧ ਨਾਲੇ ਖੜਾ ਕਰਦੇ, ਉਹਦਾ ਸਾਨੂੰ ਕੋਈ ਚੱਕਰ ਨਹੀਂ ਹੈਗਾ।
ਹਾਂ,
ਉਹੀ ਦਾ ਉਹ ਕਰਨੀ ਇੱਥੇ ਹੈਂ ਲੈਂਟਰ ਚ ਨੂੰ ਨਹੀਂ, ਜਿਹੜਾ ਆਪਣਾ ਪੰਤਾਲਾ ਏ, ਸਿੱਧੀ ਘਿਰੀ ਮਾਰ ਕੇ ਉਹਨੇ ਹੇਠਾਂ ਕੰਧ ਉਹ ਪਾਈਪ ਪਾਇਆ ਹੋਇਆ, ਪਾਈਪ ਨਾਲ ਜੋੜ ਦੇਣਾ, ਪਾਣੀ ਸਿੱਧਾ ਹੇਠਾਂ ਹੋ ਗਿਆ ਆਪਣਾ, ਉੱਪਰ ਬੈਂਡ ਪਾ ਕੇ ਆਪਣਾ ਉਹ ਉੱਥੇ ਨੂੰ ਕੱਢ ਦੇਣਾ ਪਾਣੀ ਹੇਠਾਂ ਫਰਸ਼ ਵੱਲ ਨੂੰ।
ਉਹਨੂੰ ਗਲੀ ਕੱਢੂਗਾ ਲੈਂਟਰ ਚ ਨੂੰ, ਲੈਂਟਰ ਚ ਨੂੰ ਗਲੀ ਕੱਢੂਗਾ। ਹਾਂ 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 ਹਾਂ, ਅੱਛਾ, ਹਾਂ, ਅੱਛਾ,
ਠੀਕ ਹੈ ਜੀ। ਜਿਹੜਾ ਗੈਸ ਵਾਲਾ ਪਾਈਪ ਆ, ਉਹਨੂੰ ਕਹਿਣਾ ਉਹ ਕੰਧ ਨਾਲ ਚੱਕ ਕੇ ਉੱਪਰ ਬਾਹਰ ਹੀ ਕਰ ਦੇ ਇਹਨੂੰ,
ਹੂੰ, ਆ ਵੀ ਕੱਢ ਲੈਣਾ ਵਿੱਚ ਤੇ ਆਪਾਂ ਨੇ,
ਆਈ ਵੀ ਨਿਕਲ ਜੂਗਾ।
ਇਹ ਕੱਢ ਕੇ ਤੈਨੂੰ ਸੀਮਿੰਟ ਪਾ ਦੇ ਤੇ ਮੋਟਾ ਜਿਹਾ ਫਿਰ।
ਆਹੋ, ਬਜਰੀ ਪਾ ਦੂੰਗਾ ਇੱਥੇ।
ਹਾਂ ਹਾਂ ਹਾਂ,
ਹੁਣ ਢਾਲ ਇਹਦੀ ਕਿੱਥੇ ਕੁ ਰੱਖਣੀ, ਮੈਨੂੰ ਐ ਦੱਸ ਦੋ।
ਹੈਂ
ਇਹਦੀ ਢਾਲ
ਕਿਹਦੀ ਢਾਲ?
ਇਹਦੀ ਢਾਲ ਲਿਆ ਕੇ ਉਰੀ ਰੱਖਣੀ ਆ, ਆਹੀ ਖੁੰਝੇ।
ਐ ਖੁੰਝੇ ਜਾਊਗੀ ਢਾਲ।
ਇਹਦੀ ਆਹੀ ਖੁੰਝੇ ਆ।
ਹਾਂ
ਇਹ ਬੇੜੇ ਦੀ ਗੱਲ ਕਰਦਾ ਮੈਂ।
ਇਹ ਤਾਂ ਫਿਰ ਉਹ ਤੇ- ਤੇਰਾ ਥੋੜੀ ਕੰਮ ਹੁਣ ਉਹਨੇ ਕੱਢਣੀ ਟਾਇਲ ਟਾਇਲ ਵਾਲਿਆਂ ਨੇ।
ਚੱਲ ਇਹਨੂੰ ਕੁਛ ਨੀ, ਬਸ ਬਸ ਠੀਕ ਆ, ਉਹੀ ਗੱਲ।
ਹਾਂ ਉਹ ਹੀ ਕੱਚਾ ਕਰੂਗਾ ਸਾਰਾ। ਹਾਂ ਖੋਲੀ ਗੱਲ ਫਿਰ ਉਹਨੂੰ ਕਰੂਗਾ, ਫਿਰ ਦੁਕੰਮਣ ਹੋ ਜਾਣਾ ਉੱਧਰ, ਤੂੰ ਕੱਢੂਗਾ ਫਿਰ ਉਹਨੇ ਆਪਣਾ ਮਾਲ ਪਾਉਣਾ ਫਿਰ।
ਆਹ ਫੇਰ ਉੱਪਰ ਮੈਂ ਪਾ ਦਿੰਦਾ, ਫੇਰ ਉਹ ਪਾਈ ਜਾਂਦਾ।
ਕਰ ਲੈ ਗੱਲ ਉਹਦੇ ਨਾਲ।
ਆਹੋ ਕਰ।
ਹਾਂ ਉਹਨੂੰ ਬਜਰੀ ਪਾ ਕੇ ਉੱਪਰ ਰੇਤਾ ਬਜਰੀ ਪਾ ਕੇ ਅ, ਮਸ਼ੀਨ ਲਿਆਵਾਂਗੇ ਇੱਕ ਦਿਨ ਫਿਰ।
ਆਹੋ, ਉਹਨੂੰ ਕਹਿਣਾ ਪਹਿਲਾਂ ਕੱਚੇ ਕਰ ਲਾ ਤੂੰ ਆਪਣੇ, ਦੂਆ ਦਿਨ ਟਾਇਰ ਨੂੰ ਲੱਗਿਆ ਰਹਿ।
ਹਾਂ ਹਾਂ ਉਹਨੂੰ ਉਹਨੂੰ ਕਹੇ ਆਪਣਾ ਲੇਵਲ ਲਾ ਲਾ ਉਹਦੇ ਉਹਦੇ ਉੱਪਰ।
ਕਰਾ ਦਾ ਵੀ ਉਦਾਂ ਨਾ ਭੱਜਣੇ ਦੀ ਆ ਕਰੀ ਆਉਣਾ।
ਫੜ ਲੈ ਬਈ। ਇਹ ਗੱਲਾਂ ਬਾਤਾਂ ਨੇ ਸਾਰੀਆਂ ਭਾਈ।
ਉੱਤੇ ਉੱਤਾ ਮਗਾ।
ਲੈ ਵੀ ਚੱਲੀਏ ਥੱਲੇ ਹੁਣ। ਆ ਗਿਆ,
ਆਓ ਚੱਲੀਏ।
ਲਿਆ ਦੇ।
ਉਹ ਸਰਪੰਚ ਕੋ ਪਿਆ ਬਾਈ, ਲਿਆ ਚੱਕ ਲਿਆ।
ਹੈਗਾ ਪਿਆ ਬਸ ਠੀਕ ਹੈ। ਉਹਨੂੰ ਕਿਵੇਂ ਆ? ਲੈ ਵੀ ਕੰਮ ਮਸਲਾ ਹੱਲ ਹੋ ਗਿਆ। ਉਹ ਤਾਂ ਹੁਣ ਤਾਂ ਹੋ ਜਾਣਾ। ਇੱਕੇ ਲਾਈਟ ਬਲੀ ਐਨ ਪੂਰਾ ਚਾਨਣ ਹੋਇਆ ਕਮਰੇ ਦੇ ਵਿੱਚ ਉਹਦਾ। ਜਦ ਹੁਣ ਥੱਲੇ ਤੇ ਵੀ ਚਿੱਟਾ ਨਿਕਲਿਆ ਹੋਣਾ, ਇੱਕ ਲਾਈਟ ਨੇ ਕਮਰਾ ਕਮਰਾ ਐਨ ਚਾਨਣਾ ਕਰ ਦੇਣਾ।
ਸਟਾਰਟ ਨਹੀਂ ਹੁੰਦੀ।
ਹਾਂ ਬੈਟਰੀ ਨਾਲ ਕਰ ਲੈਂਦੇ ਆ। ਤੇ ਕਾਲਜ ਜਾਣਾ ਤਾਂ
ਹਾਂਜੀ ਹੈ ਨਾਲੇ ਕਹਿੰਦੇ ਹੈਗਾ।
ਕਿਆ ਚੀਜ਼?
ਉਹ ਚਾਰਜਰ ਮੰਗਦੇ ਤੇ।
ਕਿਹੜੇ ਦਾ?
ਸੀਟ ਹੈ।
ਸੀ ਟੈਪ ਕਰ ਦਿੰਦੇ ਹੀਲਾ। ਕਰਦਾ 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 ਹੀਲਾ। ਤਾਰ ਚਾਹੀਦੀ ਮੋਟੀ ਮੈਂ ਕਿਹਾ ਫਿਰ ਯਾਰ ਉਹਦੇ ਵਾਸਤੇ।
ਹੈਗੀ ਮਾਸੜ ਕੋਲ ਹੈਗੀ।
ਹੈਂ ਲਿਆ ਫਿਰ ਚੱਕ ਲਿਆ ਬੈਂਟਰਾ ਪਰ ਚੱਕ ਲੈਂਦੇ ਦੂਜਾ। ਤੇਰਾ ਕੀ ਕਹਿੰਦੇ ਨੇ ਬੈਟਰੀ ਹੋ ਗਈ ਹੋਣੀ ਚਾਰਜ ਹੁਣ ਤਾਂ ਆਪਣੀ ਘਰ ਵਾਲੀ ਵੀ। ਉਹਦੇ ਨਾਲ ਕਰ ਲਾ ਕੇ ਕਰ ਲੈਂਦੇ ਆ, ਚੱਕ ਇੱਧਰ ਕਰ ਲੈਂਦੇ ਆ। ਫੜ ਲਿਆ ਤਾਰ ਉਹ ਤੇ।
ਗੱਡੀ ਦੀ ਬੈਟਰੀ ਡਾਊਨ ਹੋ ਗਈ ਹੈ।
ਹਾਂਜੀ, ਤੁਹਾਨੂੰ ਕਿਹਾ ਤਾਂ ਸਟਾਰਟ ਰੱਖੋ।
ਉਹ ਮੈਂ ਤਾਂ ਜਾਂਦਾ ਜਾਂਦਾ ਭੁੱਲ ਕੇ ਕਹਿਣਾ, ਮੈਂ ਲੈਪਟਾਪ ਕੱਢਤਾ ਤਾਂ ਵਿੱਚ ਤੇ।
ਲੈਪਟਾਪ ਕਾਹਨੂੰ ਕੱਢਿਆ? ਮੇਰੀ ਗੱਲ ਤਾਂ ਸੁਣੋ, ਤੁਹਾਨੂੰ ਕਿਹਾ ਤਾਂ ਵੀ ਸਟਾਰਟ ਰੱਖੋ, ਬੰਦ ਨਾ ਕਰੋ।
ਹਾਂ,
ਤੁਸੀਂ ਬੰਦ ਕਰਤੀ, ਉਹ ਬੰਦੇ ਹੋ ਗਈ।
ਕਰ ਦਿੰਦੇ ਸਟਾਰਟ। ਇਹ ਅੰਦਰ ਤਾਂ ਖੁੱਲੂਗੀ। ਹੈ ਹੁੰਦਾ ਕਿੱਥੇ ਬਟਨ ਇਹਦਾ? ਹੈਂ, ਕਿੱਧਰ ਗਿਆ? ਹਾਂਜੀ, ਹਾਂ, ਚੱਲ ਤੋਲ ਚੌਲ ਧਰ ਦੋ। ਇਹ ਕਿੱਥੇ ਤੇ ਖੁੱਲਣੀ ਹੈ? ਮੈਂ ਕਿਹਨੂੰ ਪਤਾ ਹੋਊ ਮੈਂ ਕੋ ਕਿੱਥੇ ਤੇ ਖੁੱਲੂਗੀ।
ਕਿਹੜੀ?
ਹਾਂ,
ਹਾਂ,
ਅੱਛਾ, ਮੈਂ ਹੋਰੇ ਪਾਸੇ ਲੱਭੀ ਜਾਂਦਾ। ਚਾਬੀ ਕਿੱਥੇ ਗੱਡੀ ਦੀ? ਚਾਬੀ ਚਾਬੀ ਨਹੀਂ ਤਾਂ ਕਿੰਨੀ ਖਲੋ ਕਹਿੰਦੀ ਹੈ। ਇਹ ਵੀ ਸਾਲੀ ਨਵੀਂ ਪੈਣੀ ਹੈ ਨਾ। ਆਉਂਦਾ ਸਿਗਨਲ ਜਾ, ਖੜ ਜਾ। ਰਾਉਂਡ ਲੈਂਦੀ ਥੋੜਾ ਜਿਹਾ, ਥੋੜਾ ਜਿਹਾ ਰਾਉਂਡ ਲੈਂਦੀ ਆ। ਇਹ ਤਾਂ ਢਿੱਲੇ ਤਾਂ ਨਹੀਂ ਹੈਗੇ ਇਹਦੇ? ਇਹ ਢਿੱਲੇ ਤੇ ਵੀ ਹੋ ਜਾਂਦਾ। ਇਹਨੂੰ ਆਫ ਕਰਾਂ ਤੇ ਲਾਈਟਾਂ ਵਗੈਰਾ ਸਾਰੀਆਂ ਬੌਨ। ਹਾਂ, ਨਹੀਂ ਬਣਦੀ ਨਹੀਂ ਗੱਲ। ਕਿੰਨੀ ਕੁ ਲੰਬੀ ਤਾਰ ਹੈ? ਚਲ ਉਹ ਬੈਟਰ ਚੱਕਦੇ ਆਪਣੇ ਵਾਲਾ ਇੱਧਰ ਤੇ।
ਚਾਰਜ ਹੋ ਗਿਆ ਹੋਣਾ।
ਹੋ ਗਿਆ ਹੋਊਗਾ।
ਛੇਤੀ ਹੋ ਗਿਆ।
ਇਹ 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 ਪਤਾ ਚੱਲੀਏ। ਖੜ ਜਾ।
ਟਰੈਕਟਰ ਵਾਲੀ ਨਹੀਂ ਨਾ
ਹੈਂ,
ਦਸ ਰੁਪਏ।
ਚੱਕ ਇੱਕ, ਮੈਂ ਖੜ ਜਾ, ਉਹ ਖੜ ਜਾ ਬਸ, ਆ ਗਿਆ, ਬਣ ਗਈ ਗੱਲ।
ਹਾਂ ਹਾਂ ਹਾਂ, ਚੱਲ ਮੈਂ ਕਰਦਾ। ਅੱਜ ਦੀ ਲਾਈਵ ਵੀਡੀਓ ਆਪਾਂ ਬੰਦ ਕਰਦੇ ਹਾਂ, ਗੱਡੀ ਸਟਾਰਟ ਕਰ ਲਈ ਹੁਣ। ਧੰਨਵਾਦ ਜੀ ਲਾਈਵ ਦੇਖਣ ਵਾਸਤੇ।